ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਪੰਜਾਬ ਦੇ ਵਿੱਚ ਚੋਣ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ, ਉੱਥੇ ਚੋਣ ਮੈਦਾਨ ਦੇ ਵਿੱਚ ਉਤਰੇ ਉਮੀਦਵਾਰ ਆਪਣੇ ਆਪਣੇ ਕੰਮ ਅਤੇ ਆਪਣੀ ਆਪਣੀ ਪਾਰਟੀ ਦੇ ਸੋਹਲੇ ਗਾਉਂਦੇ ਹੋਏ ਨਹੀਂ ਥੱਕ ਰਹੇ। ਇਸੇ ਕੜੀ ਤਹਿਤ ਲੁਧਿਆਣਾ ਤੋਂ ਭਾਜਪਾ ਉਮੀਦਵਾਰ Ravneet Singh Bittu ਹੋਰਾਂ ਨੇ ਭਾਜਪਾ ਦੇ ਕੀਤੇ ਕੰਮ ਲੋਕਾਂ ਨੂੰ ਗਿਣਾਏ ਨੇ ਤੇ ਉੱਥੇ ਹੀ 5 ਸਾਲ ਦੇ ਆਪਣੇ ਕੀਤੇ ਕੰਮ ਵੀ ਲੋਕਾਂ ਦੇ ਅੱਗੇ ਰੱਖੇ ਨੇ। Ravneet Singh Bittu ਨੇ ਲੋਕਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਜਿੰਨੇ ਵੀ ਪੰਜਾਬ ਦੇ ਵਿੱਚ 13 ਸਾਂਸਦ ਰਹੇ ਨੇ, ਜਿਨ੍ਹਾਂ ਨੇ ਸੰਸਦ ਦੇ ਵਿੱਚ ਸਵਾਲ ਪੁੱਛੇ ਨੇ, ਤਾਂ ਸਭ ਤੋਂ ਵੱਧ ਸਵਾਲ ਉਹਨਾਂ ਦੇ ਨਾਮ ਦੇ ਉੱਤੇ ਆਉਂਦੇ ਨੇ, ਕਿਉਂਕਿ Ravneet Singh Bittu ਉਹਨਾਂ ਨੇ ਸੰਸਦ ਦੇ ਵਿੱਚ ਸਭ ਤੋਂ ਜ਼ਿਆਦਾ ਸਵਾਲ ਪੁੱਛੇ ਨੇ। ਇਸ ਦੇ ਨਾਲ ਹੀ ਉਹਨਾਂ ਨੇ ਲੋਕਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਮੈਨੂੰ ਸਭ ਤੋਂ ਵੱਧ ਗ੍ਰਾਂਟ ਮਿਲਦੀ ਹੈ ਤੇ ਜਿਸ ਦੇ ਨਾਲ ਮੈਂ ਜਿਹੜਾ ਹਲਕੇ ਦੇ ਵਿਕਾਸ ਦੇ ਲਈ ਕੰਮ ਕਰਦਾ ਹਾਂ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਲੋਕ ਸਿਰਫ ਸ਼ਹਿਰਾਂ ਦੇ ਵਿੱਚ ਕੈਮਰੇ ਲਗਵਾਉਂਦੇ ਨੇ, ਮੈਂ ਪਿੰਡਾਂ ਦੇ ਵਿੱਚ ਵੀ ਕੈਮਰੇ ਲਗਵਾਏ ਨੇ। ਇਸ ਦੇ ਨਾਲ ਹੀ ਆਪਣੇ ਹੋਰ ਕੰਮ ਗਿਣਾਉਂਦੇ ਹੋਏ Ravneet Singh Bittu ਉਹਨਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਬਹੁਤ ਹੀ ਸਤਿਕਾਰਯੋਗ ਸਾਡਾ ਮੀਡੀਆ ਜਿਹੜਾ ਲਗਾਤਾਰ ਇੱਕ ਮਹੀਨੇ ਤੋਂ ਵੱਧ ਹੋ ਗਿਆ ਬਹੁਤ ਮਿਹਨਤ ਕਰ ਰਿਹਾ, ਬਹੁਤ ਹਰ ਦੀ ਕਵਰੇਜ ਜਿਹੜੀ ਦਿਖਾ ਰਿਹਾ ਤੇ ਲੁਧਿਆਣਾ ਹਮੇਸ਼ਾ ਪੋਜ਼ਿਟਿਵ ਰਿਹਾ ਹੈ ਤੇ ਉਸੇ ਤਰੀਕੇ ਨਾਲ ਮੀਡੀਆ ਵੀ ਹਰ ਚੀਜ਼ ਪੋਜ਼ਿਟਿਵ ਲੈ ਕੇ ਚੱਲ ਰਿਹਾ। ਮੈਂ ਸਭ ਤੋਂ ਪਹਿਲਾਂ ਵਿਜ਼ਨ ਡਾਕੂਮੈਂਟ ਤੋਂ ਪਹਿਲਾਂ ਮੈਂ ਜ਼ਰੂਰ ਐਜ਼ ਏ ਮੈਂਬਰ ਪਾਰਲੀਮੈਂਟ, ਚਾਹੇ ਬੇਸ਼ੱਕ ਆਪੋਜੀਸ਼ਨ ਸੀ, ਮੈਂ ਉਹ ਜ਼ਰੂਰ ਤੁਹਾਡੇ ਮੂਹਰੇ ਰੱਖਣਾ ਚਾਹੁੰਦਾ। ਸਭ ਤੋਂ ਪਹਿਲਾਂ ਮੈਂ ਆਪਣੀ ਪਾਰਲੀਮੈਂਟ ਦੀ ਜਿਹੜੀ ਪਰਫਾਰਮੈਂਸ ਆ, ਉਹ ਨਾਲ ਦੀ ਨਾਲ ਮੈਂ ਤੁਹਾਡੇ ਮੂਹਰੇ ਰੱਖਣਾ ਚਾਹੁੰਦਾ, ਕਿਉਂਕਿ ਹਰ ਚੀਜ਼ ਹਰ ਨੂੰ ਪਤਾ ਹੋਣੀ ਚਾਹੀਦੀ ਹੈ ਵੀ ਅਸੀਂ ਕਰਦੇ ਕੀ। ਪਾਰਲੀਮੈਂਟ ਦੇ ਵਿੱਚ ਪੰਜਾਬ ਦੇ 13 ਮੈਂਬਰ ਪਾਰਲੀਮੈਂਟ ਨੇ। 13 ਦੇ ਵਿੱਚੋਂ ਸਭ ਤੋਂ ਵੱਧ ਜਿਹੜੇ ਸਵਾਲ ਨੇ ਉਹ ਤੁਹਾਡੇ ਲੁਧਿਆਣੇ ਦੇ ਐਮਪੀ ਰਵਨੀਤ ਬਿੱਟੂ ਨੇ ਪੁੱਛੇ ਆ, ਜਿਨ੍ਹਾਂ ਦੀ ਗਿਣਤੀ 367। ਫਿਰ ਦੁਬਾਰਾ ਮੈਂ ਦੱਸ ਦਿੰਨਾ, ਜਿਨ੍ਹਾਂ ਦੀ ਗਿਣਤੀ 367, 367। ਇਹ ਸਭ ਤੋਂ ਵੱਧ ਸਵਾਲ ਪੁੱਛੇ ਨੇ ਇਹ ਇਸ ਵਾਰ ਦੇ 5 ਸਾਲ ਦੀ ਟਰਮ 'ਚ 13 ਦੇ 13 ਐਮਪੀ। 90% ਹਾਜ਼ਰੀ, ਜਿਹੜੇ ਡਿਬੇਟ ਨੇ ਉਹ 56, 56 ਜਿਹੜੇ ਡਿਬੇਟ ਕੀਤੇ ਨੇ। ਜਿਹੜਾ ਪੈਸਾ ਮਿਲਦਾ ਹੈ, ਇਹ ਦੱਸਣਾ ਬਹੁਤ ਜ਼ਰੂਰੀ ਹੈ, ਜਿਹੜਾ ਐਮਪੀ ਨੂੰ ਐਮਪੀ ਲੈਂਡ ਪੈਸਾ ਮਿਲਦਾ ਹੈ, ਏਰੀਆ ਡਿਵੈਲਪਮੈਂਟ ਫੰਡ, ਉਹਦੇ ਵਿੱਚੋਂ 41 ਕਰੋੜ 10 ਆ, 41 ਕਰੋੜ, 41 ਕਰੋੜ ਜਿਹੜਾ ਹੈ ਉਹ ਮਿਲਿਆ।
1 ਕਰੋੜ ਰੁਪਈਆ ਮੈਨੂੰ 2009 ਦੀ ਟਰਮ ਜਿਹੜੀ ਲੁਧਿਆਣੇ ਤੋਂ ਐਮਪੀ ਸੀ, ਉਹਨਾਂ ਦਾ 1 ਕਰੋੜ ਰੁਪਈਆ ਮੈਨੂੰ ਹੋਰ ਫਾਲਤੂ ਮਿਲਿਆ ਦੂਜਿਆਂ ਨਾਲੋਂ। ਇੱਕ ਗੱਲ ਇਹ, ਅੱਜ ਤੁਸੀਂ ਪ੍ਰਧਾਨ ਜੀ, ਤੁਸੀਂ ਓਪਨ ਜਿਮ ਦੇਖ ਰਹੇ ਹੋਵੋਗੇ। ਮਿੱਤਲ ਸਾਹਿਬ, ਸਾਰੇ ਜਿਹੜੇ ਜਿੰਨੇ ਵੀ ਗਰਾਊਂਡ ਨੇ, ਜਿੰਨੇ ਵੀ ਗਰਾਊਂਡ ਨੇ, ਜਿੰਨੇ ਵੀ ਸਾਡੇ ਪਾਰਕ ਨੇ, ਮੈਂ ਇਹ ਆਉਂਦੇ ਹੀ ਇਹ 14 ਚ ਮੁਹਿੰਮ ਸ਼ੁਰੂ ਕੀਤੀ ਸੀ 14 ਚ। ਅੱਜ ਕੋਈ ਵੀ ਐਸਾ ਪਾਰਕ ਨਹੀਂ ਜਿਹਦੇ ਵਿੱਚ ਓਪਨ ਜਿਮ ਨਾ ਲੱਗੇ ਹੋਣ। ਤੇ ਤਕਰੀਬਨ ਇਹ ਸ਼ੁਰੂਆਤ 9 ਕਰੋੜ 37 ਲੱਖ, 9 ਕਰੋੜ 37 ਲੱਖ ਦੇ ਇਹ ਜਿਮ ਲੱਗੇ। ਉਹ ਤੋਂ ਬਾਅਦ ਮੈਂ ਇੱਕ ਨਵੀਂ ਚੀਜ਼, ਅੱਜ ਸਾਰੇ ਪਿੰਡਾਂ 'ਚ ਤੁਸੀਂ ਦੇਖੋਗੇ ਹਰ ਜਗ੍ਹਾ ਜਿਹੜੇ ਨੇ ਉਹ ਖਾਸ ਤੌਰ ਤੇ ਸੀਸੀਟੀਵੀ ਕੈਮਰਾਜ਼ ਵੀ ਉਹਨਾਂ ਦੀ ਸੁਰੱਖਿਆ ਲਈ, ਉਹਨਾਂ ਦੀ ਦੇਖਭਾਲ ਲਈ, ਇਨਸਾਨ ਤੋਂ ਲੈ ਕੇ ਉਹਨਾਂ ਦੇ ਜੇ ਕੋਈ ਮੱਝ, ਗਾਂ, ਜੇ ਕੋਈ ਜਾਨਵਰ ਵੀ ਕਿਤੇ ਬਾਹਰ ਜਾਂਦਾ, ਕਿਤੇ ਗੁੰਮ ਹੁੰਦਾ, ਤਾਂ ਉਹ ਵੀ ਇਹ 8 ਕਰੋੜ 62 ਲੱਖ ਇਹ ਕੰਮ ਚੱਲ ਰਿਹਾ ਪਿੰਡਾਂ 'ਚ। 8 ਕਰੋੜ 62 ਲੱਖ ਦੇ ਜਿਹੜੇ ਸੀਸੀਟੀਵੀ ਕੈਮਰੇ ਪਿੰਡਾਂ 'ਚ ਲੱਗ ਰਹੇ ਆ, ਸ਼ਹਿਰਾਂ 'ਚ ਹੁੰਦੇ ਸੀ, ਪਿੰਡਾਂ 'ਚ ਕਦੇ ਕਿਸੇ ਨੇ ਲਾਏ ਨਹੀਂ ਸੀ। ਉਸ ਤੋਂ ਬਾਅਦ interlock tile roads, tubewell, sewerage, solar light, ਇਹ ਮੈਂ ਤਕਰੀਬਨ 11 ਕਰੋੜ ਪੁਆਇੰਟ 90, 11 ਕਰੋੜ ਪੁਆਇੰਟ 90 ਕਰੋੜ ਦੇ ਲੱਗੇ। ਜਿਹੜੇ ਕੰਸਟਰਕਸ਼ਨ ਆਫ ਸਕੂਲ, ਸ਼ਮਸ਼ਾਨ ਘਾਟ, ਧਰਮਸ਼ਾਲਾ, ਇਹ 9.68 ਕਰੋੜ, 9.68 ਕਰੋੜ ਦੇ। ਤੇ ਖਾਸ ਤੌਰ ਤੇ ਕੋਵਿਡ ਵੇਲੇ ਮਹਾਮਾਰੀ ਸੀ ਜਿਹੜੀ, ਉਸ ਵੇਲੇ ਇਹੋ ਜਿਹੀਆਂ ਚੀਜ਼ਾਂ ਚਾਹੀਦੀਆਂ ਸੀ ਜਿਹੜੀਆਂ ਨਹੀਂ ਸੀ ਹਸਪੀਟਲਾਂ 'ਚ, ਤੇ ਤਕਰੀਬਨ 1 ਕਰੋੜ 25 ਲੱਖ ਰੁਪਈਆ ਕੋਵਿਡ ਵੇਲੇ ਐਮਪੀ ਲੈਡ ਚੋਂ ਅਲੱਗ ਖਰਚਿਆ ਗਿਆ। ਜਿਹੜੇ ਹੁਣ ਮੈਂ ਆ ਜਾਂਦਾ ਮੈਗਾ ਪ੍ਰੋਜੈਕਟ, ਅਜੇ ਕਿ ਮੈਂ ਸਰਕਾਰ 'ਚ ਨਹੀਂ ਸੀ, ਪਰ ਫਿਰ ਵੀ ਬੀਜੇਪੀ ਦੀ ਸਰਕਾਰ ਤੋਂ, ਕਿਉਂਕਿ ਸਾਡੀ ਇੱਕ ਰਿਸ਼ਤਾ ਸੀ ਉਹਨਾਂ ਨਾਲ, ਆਪੋਜੀਸ਼ਨ 'ਚ ਹੋ ਕੇ ਵੀ ਹਜੇ ਕਿ ਉਲਟ ਨਾਅਰੇਬਾਜ਼ੀ ਕਰਦੀ ਸੀ ਪਾਰਟੀ, ਪਰ ਫਿਰ ਵੀ ਜਿਹੜੇ ਮੈਗਾ ਪ੍ਰੋਜੈਕਟ ਆਏ ਨੇ ਉਹਨਾਂ ਚੋਂ ਐਲੀਵੇਟਿਡ ਰੋਡ ਆ ਜਿਹੜੀ, ਉਹ 756 ਕਰੋੜ ਦੀ, 756 ਕਰੋੜ ਦੀ ਐਲੀਵੇਟਡ ਰੋਡ। ਤੇ ਸਾਰੇ ਲੁਧਿਆਣੇ 'ਚ ਸੀਸੀਟੀਵੀ ਕੈਮਰਾ ਜਿਹੜੇ ਲਾਏ ਨੇ, ਜਿਹੜਾ ਕਮਾਂਡ ਸੈਂਟਰ ਆ, ਉਹਦੇ ਲਈ ਵੀ ਕੋਈ ਵੀ ਵਾਰਦਾਤ ਨਾ ਹੋ ਸਕੇ, 36 ਕਰੋੜ, 36 ਕਰੋੜ ਦੇ ਅੱਜ ਲੁਧਿਆਣੇ 'ਚ ਕੈਮਰੇ ਲੱਗੇ ਆ। ਉਸ ਤੋਂ ਬਾਅਦ ਇਸੇ ਤਰੀਕੇ ਨਾਲ ਹੋਰ ਕੈਮਰੇ ਜਿਹੜੇ ਉਹ ਵੀ ਲਾਏ ਗਏ, ROB RO RUB, ROB RUB Pakhowal road ਵਾਲਾ, ਇਹ 124 ਕਰੋੜ ਰੁਪਏ ਦਾ ਇਹ ਬਣਾਇਆ। ਅੱਜ ਮਾਡਰਨ ਰੇਲਵੇ ਸਟੇਸ਼ਨ ਆ, ਤਕਰੀਬਨ ਇਹ ਪੈਸਾ ਹਜੇ ਇਹ 'ਚ ਘੱਟ ਲਿਖਿਆ ਹੋਇਆ, ਪਰ ਉਹ ਪੈਸਾ 500 ਕਰੋੜ ਤੋਂ ਉੱਤੇ ਜਾਣਾ ਜਿਹੜਾ ਰੇਲਵੇ ਸਟੇਸ਼ਨ ਬਣ ਰਿਹਾ, 500 ਕਰੋੜ ਤੋਂ ਉੱਤੇ। ਉਸ ਤੋਂ ਬਾਅਦ ਜਗਰਾਉਂ ਪੁਲ, ਤੁਹਾਨੂੰ ਪਤਾ ਕੀ ਹਾਲਾਤ ਸੀ ਇਹਦੀ, ਇਹ 24 ਕਰੋੜ ਦੇ ਵਿੱਚ ਇਹ ਪੁਲ ਬਣਿਆ। ਉਸ ਤੋਂ ਬਾਅਦ ਅੱਜ ਗਾਰਬੇਜ ਕੰਪੈਕਟਰ ਨੇ ਲੱਗੇ ਹੋਏ, ਤੁਸੀਂ ਦੇਖ ਰਹੇ ਹੋ ਥਾਂ ਥਾਂ ਤੇ। ਇਹ ਸਾਰੇ ਕੰਪੈਕਟਰ ਨੇ ਜਿਹੜੇ, ਇਹ ਸੈਂਟਰ ਸਰਕਾਰ ਤੋਂ 13.57 ਕਰੋੜ ਦੇ ਇਹ 22 ਕੰਪੈਕਟਰ ਨੇ ਜਿਹੜੇ ਸੋਲਿਡ ਵੇਸਟ ਮੈਨੇਜਮੈਂਟ ਲਈ ਇਹ ਇਸ ਵੇਲੇ ਲੁਧਿਆਣੇ 'ਚ ਲੱਗੇ। ਉਸ ਤੋਂ ਬਾਅਦ ਮੈਂ ਥੋੜਾ ਜਿਹਾ ਰੂਰਲ, ਇਹ ਬਹੁਤ ਜ਼ਰੂਰੀ ਆ, ਜਿਹੜਾ ਪ੍ਰਧਾਨ ਮੰਤਰੀ ਸਾਡੇ ਗ੍ਰਾਮ ਸੜਕ ਯੋਜਨਾ ਜਿਹੜੇ ਮੋਦੀ ਜੀ ਦੀ, ਉਹਦੇ ਵਿੱਚ ਟੋਟਲ ਜਿਹੜੇ ਤਕਰੀਬਨ 84 ਕਰੋੜ, 84 ਕਰੋੜ ਪ੍ਰਧਾਨ ਜੀ ਇਹਦੇ ਵਿੱਚ ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਵਿੱਚ ਲੱਗੇ। ਇਹ ਚਾਹੇ ਰੋਮੀ ਤੋਂ ਚੌਂਕੀ ਮਾਨ ਹੋਵੇ, ਜਗਰਾਉਂ ਤੋਂ ਬਹਿਰਮਪੁਰ ਕਲਾਂ ਹੋਵੇ, ਹੰਬੜਾ ਤੋਂ ਸਵੱਦੀ ਹੋਵੇ, ਤੇ 8 ਮੇਜਰ ਰੋਡਸ ਨੇ ਜਿਹੜੀਆਂ ਉਹ ਹੋਰ ਬਣੀਆਂ। ਸਮਾਰਟ ਸਿਟੀ ਦੇ ਵਿੱਚ ਦੇਖ ਲਓ, ਤਕਰੀਬਨ ਸਿੱਧਵਾਂ ਕਲਾਂ ਬਿਊਟੀਫਿਕੇਸ਼ਨ ਹੋਇਆ, ਉਹਦੇ ਉੱਤੇ ਕਿੰਨਾ ਪੈਸਾ ਖਰਚ ਹੋਇਆ। ਤੇ ਖਾਸ ਤੌਰ ਤੇ ਮੈਨੂੰ ਇੱਕ ਬਹੁਤ ਹੀ ਆਪਾਂ ਦਿਵਿਆਂਗ, ਅੱਗੇ ਉਹਨਾਂ ਨੂੰ ਵੱਖ-ਵੱਖ ਨਾਂ ਦਿੱਤੇ ਜਾਂਦੇ ਸੀ, ਪਰ ਮੋਦੀ ਜੀ ਨੇ ਸਾਰੇ ਜਿੰਨੇ ਵੀ ਡਿਸੇਬਿਲਟੀ ਉਹਨਾਂ ਨੂੰ ਨਾਂ ਦਿੱਤਾ ਦਿਵਿਆਂਗ, ਤੇ ਡਿਸੇਬਿਲਟੀ ਕੈਂਪ ਲਾ ਕੇ ਮੈਂ ਅਲੱਗ-ਅਲੱਗ ਚੀਜ਼ਾਂ, ਵੀਲ ਚੇਅਰ, ਚਾਹੇ ਨਕਲੀ ਅੰਗ ਹੋਣ, ਚਾਹੇ ਕੰਨਾਂ ਦੀਆਂ, ਚਾਹੇ ਟੈਲੀਫੋਨ, ਚਾਹੇ ਟਰਾਈਸਾਈਕਲ, ਚਾਹੇ ਉਹਨਾਂ ਨੂੰ ਬਿਜਲੀ ਵਾਲੀਆਂ ਜਿਹੜੀਆਂ ਅੱਜ ਕੱਲ੍ਹ ਆਪਣੀਆਂ ਬੈਟਰੀ ਆਪਰੇਟਡ ਜਿਹੜੇ ਟਰਾਈਸਾਈਕਲ ਦਿੱਤੇ, ਉਹ ਤਕਰੀਬਨ 5734, 5734, ਇਹਦੀ ਕੀਮਤ 5.5 ਕਰੋੜ ਰੁਪਈਆ। ਉਸ ਤੋਂ ਬਾਅਦ ਮੈਂ ਤੁਹਾਨੂੰ ਹੁਣ ਜਿਹੜੀ ਚੀਜ਼ ਆ ਉਹ ਅੱਗੇ ਅਸੀਂ ਕੀ ਲੁਧਿਆਣੇ ਲਈ ਕਰਨਾ ਚਾਹੁੰਦੇ ਹਾਂ, ਅਸੀਂ ਕੱਲਾ ਕੱਲਾ ਚੀਜ਼ ਆ ਜਿਹੜੀ ਸਭ ਨੂੰ ਵੰਡੀ ਆ। ਹੁਣ ਮੈਂ ਲੁਧਿਆਣੇ ਲਈ ਅੱਗੇ ਅਸੀਂ ਕੀ ਕਰਨ ਜਾ ਰਹੇ ਹਾਂ, ਕੀ ਸੋਚ ਲੈ ਕੇ ਆ ਰਹੇ ਹਾਂ, ਉਹਦੇ ਲਈ ਖਾਸ ਤੌਰ ਤੇ ਸਭ ਤੋਂ ਪਹਿਲਾਂ ਅਸੀਂ ਜਿਹੜਾ ਹਸਪੀਟਲ ਏਮਸ, ਜਿਹਨੂੰ All India Institute of Medical Sciences, ਇਹ ਅਸੀਂ ਤੁਹਾਡੇ ਮੂਹਰੇ ਰੱਖਾਂਗੇ। ਏਮਸ, ਇਹਦੇ ਨਾਲ ਜਿੱਥੇ ਅਸੀਂ ਕੁਆਲਿਟੀ, ਕੁਆਂਟੀਟੀ, ਇਹਦੇ ਨਾਲ ਅਸੀਂ ਹੈਲਥ ਕੇਅਰ ਤੁਹਾਨੂੰ ਦਵਾਂਗੇ।
ਇਹ ਲੁਧਿਆਣੇ 'ਚ ਕੱਲਾ ਲੁਧਿਆਣਾ ਨਹੀਂ, ਲੁਧਿਆਣਾ ਸ਼ਹਿਰ ਤੋਂ ਆਲੇ ਦੁਆਲੇ ਤਕਰੀਬਨ ਜਗਰਾਉਂ ਹੋ ਗਿਆ, ਇੱਧਰ ਫਗਵਾੜੇ ਤੱਕ, ਇੱਧਰ ਖੰਨੇ ਤੱਕ, ਇਹ ਹਰ ਸਹੂਲਤ ਆ ਜਿਹੜੀ ਇਹ ਏਮਸ ਪ੍ਰੋਵਾਈਡ ਕਰੇਗਾ, ਕਿਉਂਕਿ ਸਰਕਾਰ ਮੋਦੀ ਜੀ ਦੀ ਬਣ ਰਹੀ ਆ ਤੇ ਏਮਸ ਹਸਪੀਟਲ ਉਰੇ ਅਸੀਂ ਪਹਿਲੇ 6 ਮਹੀਨੇ ਦੇ ਵਿੱਚ ਵਿੱਚ ਉਰੇ ਏਮਸ ਦਾ ਹਸਪਤਾਲ ਆ ਜਿਹੜਾ ਉਹ ਸ਼ੁਰੂ ਕਰਾਂਗੇ।
5000 ਜੋਬ।
ਤਕਰੀਬਨ ਇਹਦੇ ਨਾਲ, ਬਿਲਕੁਲ ਪ੍ਰਧਾਨ ਜੀ, ਇਹਦੇ ਨਾਲ ਜਿੱਥੇ ਹੈਲਥ ਕੇਅਰ ਹੋਣੀ ਹੋਣੀ ਆ, ਉੱਥੇ 5000 ਨੌਕਰੀਆਂ, ਚਾਹੇ ਉਹ ਕਲੈਰੀਕਲ ਨੇ, ਸੁਪਰਡੈਂਟ ਨੇ, ਵੱਖ-ਵੱਖ ਲੈਬੋਰੇਟਰੀ ਦੀਆਂ 5000 ਤਕਰੀਬਨ ਜਿਹੜੀ ਆ ਇਹਦੇ ਨਾਲ ਨੌਕਰੀਆਂ ਜਨਰੇਟ ਹੋਣਗੀਆਂ ਏਮਸ 5000। ਉਦੋਂ ਬਾਅਦ ਅਸੀਂ ਸਭ ਤੋਂ ਵੱਡੀ ਗੱਲ ਇੰਡਸਟਰੀਅਲ ਪਾਰਕ, ਇੰਡਸਟਰੀਅਲ ਪਾਰਕ ਦੇ ਵਿੱਚ ਅਸੀਂ ਕੀ ਕਰਾਂਗੇ? ਸਭ ਤੋਂ ਜ਼ਰੂਰੀ ਸਬਸਿਡਾਈਜ਼, ਜਿਹੜੀ ਕਿ ਸਬਸਿਡਾਈਜ਼ ਸਸਤੀ ਜਿਹੜੀ ਆ ਜ਼ਮੀਨ ਮੁਹੱਈਆ ਕਰਾਵਾਂਗੇ ਸਭ ਤੋਂ ਪਹਿਲਾਂ। ਉਦੋਂ ਬਾਅਦ ਇਹ ਨਹੀਂ ਹੋਊਗਾ ਵੀ ਕੋਈ ਕਿਤੇ ਕੋਈ ਕਿਤੇ, ਡਰਾਈ ਪੋਰਟ ਉਹਦੇ ਵਿੱਚ ਹੋਏਗਾ, ਉਹਦੇ ਵਿੱਚ ਲੇਬਰ ਦੇ ਕੁਆਟਰਸ ਨਹੀਂ, ਫੈਕਟਰੀ ਕਿਤੇ ਆ, ਲੋਡਿੰਗ ਕਿਤੇ ਹੋਣੀ ਆ ਡਰਾਈ ਪੋਰਟ 'ਚ, ਤੇ ਲੇਬਰ ਤੋਂ ਇਲਾਵਾ ਜਿਹੜੇ ਕੁਆਟਰਸ ਨੇ ਜਿੱਥੇ ਲੇਬਰ ਰਹਿੰਦੀ ਆ ਉਹ ਕਿਤੇ 10 ਕਿਲੋਮੀਟਰ ਦੂਰ ਆ। ਇਹ ਸਾਰਾ ਹੀ ਜਿੱਥੇ ਸਬਸਿਡਾਈਜ਼ ਲੈਂਡ ਮਿਲੇਗੀ, ਉਹਦੇ ਵਿੱਚ ESI hospital ਵੀ ਹੋਵੇਗਾ, ਉਹਦੇ ਵਿੱਚ ਲੇਬਰ ਦੇ ਕੁਆਟਰਸ ਵੀ ਹੋਣਗੇ, ਉਹਦੇ ਵਿੱਚ ਡਰਾਈ ਪੋਰਟ ਟ੍ਰੇਨ ਵੀ ਆਏਗੀ ਤੇ ਉੱਥੇ ਮੈਟਰੋ ਦਾ ਜਿਹੜਾ ਏ ਉਹ ਵੀ ਮੈਟਰੋ ਉੱਥੇ ਦਾ ਸਟੇਸ਼ਨ ਵਿੱਚ ਹੋਏਗਾ। ਇਹ ਇੱਕ ਈਕੋਸਿਸਟਮ ਆ ਜਿਹੜਾ ਗਰੋਥ ਫਾਰ ਇੰਡਸਟਰੀ, ਇਹ ਜੇ ਅਸੀਂ ਗਰੋਥ ਆਫ ਇੰਡਸਟਰੀ ਕਰਨੀ ਆ ਉਹਦੇ ਲਈ ਇਹ ਸਾਨੂੰ ਈਕੋਸਿਸਟਮ ਸਾਨੂੰ ਬਣਾਉਣਾ ਪਊ। ਇਹਦੇ ਨਾਲ ਇਕੱਲਾ ਇਹ ਨਹੀਂ, ਇੱਕ ਜਿਹੜੀ ਮੈਨੂੰ ਪ੍ਰਧਾਨ ਜੀ ਤੇ ਸਾਰੇ ਸਾਡੀ ਟੀਮ ਬੈਠੀ ਹੈ ਜਿਹੜੀ ਸਾਰੀ, ਇੱਕ ਇਹਨਾਂ ਨੇ ਵੀ ਮੇਨ ਜਿਹੜਾ 45 ਦਿਨ ਦਾ ਹੈ ਜਿਹੜਾ ਫਾਰਮ 43 ਏ, ਉਹਦੇ ਬਾਰੇ ਮੈਂ ਕਲੀਅਰ ਕੱਟ ਕਹਿਣਾ ਚਾਹੁੰਦਾ, 4 ਤਰੀਕ ਤੋਂ ਬਾਅਦ ਇਹ ਸਾਡੀ ਜ਼ਿੰਮੇਵਾਰੀ ਹੋਏਗੀ ਵੀ ਉਹ 45 ਦਿਨ ਜਾਂ 43 ਏ ਦਾ ਉਹਦੇ ਵਿੱਚ ਉਹਨੂੰ ਕਾਨੂੰਨ ਨੂੰ ਬਦਲਾਂਗੇ ਤੇ ਉਹਨੂੰ ਐਕਸਟੈਂਡ ਆ ਜਿਹੜਾ ਉਹ ਚਾਹੇ 120 ਦਿਨਾਂ ਤੱਕ ਕਰੀਏ, ਚਾਹੇ ਜਿਵੇਂ ਵੀ ਕਰੀਏ, ਪਰ ਇਹਦੇ ਵਿੱਚ ਤਬਦੀਲੀ 100% ਸਾਡਾ ਵਚਨ ਆ, ਵਾਅਦਾ ਇਹ ਕਰਾਂਗੇ। ਉਹ ਤੋਂ ਬਾਅਦ ਪ੍ਰਧਾਨ ਜੀ ਦਾ ਬੜਾ ਇੱਕ mix land use industry units to be given, ਇਹਨਾਂ ਦੇ ਲਈ ਬਹੁਤ ਫੋਕਲ ਪੁਆਇੰਟਸ।